ਵਾਹਿਗੁਰੂ। ਜੁੜ ਜਾਓ ਬਾਈ ਕੇਰਾਂ। ਨਹੀਂ ਚੱਲਿਆ। ਹੋ ਚੋਰ ਫਸੂ ਲਵੇ ਨਾ ਦਵਾਈ ਖੰਘ ਦੀ, ਵੱਡਾ ਸਾਰਾ ਸਿੱਟੇ ਐ ਨਿਸ਼ਾਨੀ ਨੰਗ ਦੀ। ਚੋਰ ਫਸੂ ਲਵੇ ਨਾ ਦਵਾਈ ਖੰਘ ਦੀ, ਵੱਡਾ ਸਾਰਾ ਗੱਪ ਐ ਨਿਸ਼ਾਨੀ ਨੰਗ ਦੀ। ਹੋ ਮਿਲੇ ਨਾ ਆਰਾਮ ਵੀ ਲਾਗੀ ਦੀ ਜੁੱਤੀ ਨੂੰ, ਲੈ ਗਿਆ ਸਵਾਦ ਸੀ ਲਾਹੌਰ ਕੁੱਤੀ ਨੂੰ। ਓ ਧਰਤੀ ਤੋਂ ਡੱਡਾਂ ਚੁਗਦੇ ਆ ਬਗਲੇ, ਧਰਤੀ ਤੋਂ ਡੱਡਾਂ ਚੁਗਦੇ ਆ ਬਗਲੇ, ਬਾਜ ਲਾਵੇ ਅੰਬਰੀਂ ਉਡਾਰੀ ਆਣ ਕੇ। ਹਾਤੇ ਉੱਤੇ ਬੈਠਾ ਜੱਟ ਪਾਉਂਦਾ ਕੀਰਨੇ, ਉੱਡ ਗਈ ਸਹੇਲੀ ਸੀ ਜਹਾਜ਼ ਚੜ੍ਹ ਕੇ। ਹਾਤੇ ਉੱਤੇ ਬੈਠਾ ਜੱਟ ਪਾਵੇ ਕੀਰਨੇ, ਉੱਡ ਗਈ।